ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸ਼ਰਟ ਦਾ ਘੇਰਾ ਜਿਹੜਾ ਹੈਗਾ ਉਹ ਫੋਲਡ ਕਰਨਾ ਦੱਸਾਂਗੇ ਨਵੇਂ ਤਰੀਕੇ ਨਾਲ। ਠੀਕ ਹੈ, ਪਹਿਲਾਂ ਜਿਹੜੀ ਹੈਗੀ ਉਹ ਆਪਾਂ ਮਾਰਜਨ ਜਿਹੜਾ ਆਪਾਂ ਰੱਖਦੇ ਹੈਗੇ ਆ, ਉਹਨੂੰ ਇੱਕ ਫੋਲਡ ਕਰ ਲੈਣਾ ਹੈਗਾ। ਜਿਵੇਂ ਆਪਾਂ ਪਹਿਲਾਂ ਫੋਲਡ ਕਰਦੇ ਆ ਨਾ, ਉਵੇਂ ਨਹੀਂ ਇਸ ਨੂੰ ਫੋਲਡ ਕਰਨਾ, ਆਪਾਂ ਨਵੇਂ ਤਰੀਕੇ ਨਾਲ ਫੋਲਡ ਕਰਾਂਗੇ। ਜਿਹੜੀਆਂ ਆਪਣੀਆਂ ਸੀਨਾਂ ਹੈਗੀਆਂ ਬਾਹਰੋਂ ਮਤਲਬ ਉੱਠਿਆ ਉੱਠਿਆ ਜਿਹਾ ਲੱਗਦਾ ਹੁੰਦਾ, ਤਰਪਾਈ ਨਾਲ ਵੀ ਕਈ ਵਾਰੀ ਉੱਠਿਆ ਉੱਠਿਆ ਜਿਹਾ ਲੱਗਦਾ ਹੁੰਦਾ, ਉਹ ਨਹੀਂ ਲੱਗੂਗਾ। ਤਾਂ ਆਪਾਂ ਜਿਹੜਾ ਐਕਸਟਰਾ ਕੱਪੜਾ ਯਾਨੀ ਕਿ ਮਾਰਜਨ ਰੱਖਿਆ ਹੋਇਆ ਸੀਗਾ, ਉਹਨਾਂ ਨਿਸ਼ਾਨ ਲਗਾ ਕੇ ਆਪਾਂ ਉੱਥੇ ਲਗਾ ਲੈਣੀ ਇੱਕ ਸਿਲਾਈ। ਫਿਰ ਆਪਾਂ ਇਹਨੂੰ ਕੱਪੜੇ ਨੂੰ ਕੱਢ ਲੈਣਾ ਹੈਗਾ ਬਾਹਰ ਕਿਸੇ ਤਿੱਖੀ ਚੀਜ਼ ਦੇ ਨਾਲ। ਫਿਰ ਇੱਕ ਫੋਲਡ ਮਤਲਬ ਫੋਲਡ ਕਰਨ ਨੂੰ ਜਿਵੇਂ ਫੋਲਡ ਕਰਦੇ ਹੈਗੇ ਉਵੇਂ ਰੱਖ ਲੈਣਾ ਹੈਗਾ। ਨੋਕੀਲੀ ਚੀਜ਼ ਦੇ ਨਾਲ ਆਪਾਂ ਇਹਨੂੰ ਬਾਹਰ ਕੱਢ ਲੈਣਾ ਹੈਗਾ, ਚਾਹੇ ਕੈਂਚੀ ਦੀ ਹੈਲਪ ਦੇ ਨਾਲ ਤੇ ਚਾਹੇ ਤੁਸੀਂ ਮਤਲਬ ਪੇਚਕਸ ਵਗੈਰਾ ਦੀ ਹੈਲਪ ਲੈ ਸਕਦੇ ਹੋ। ਪੱਲੇ ਬਹੁਤ ਹੀ ਸਫਾਈ ਦੇ ਨਾਲ ਨਿਕਲਦੇ ਆ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ। ਤੁਸੀਂ ਵੀ ਇਹਨੂੰ ਟਰਾਈ ਕਰਨਾ। ਬਹੁਤ ਬਹੁਤ ਧੰਨਵਾਦ।